ਆਹ ਦੇਖੋ ਜੀ, ਅੱਜ ਪਿੰਡ ਮਹਿਮਾ ਸਰਜਾ, ਜ਼ਿਲ੍ਹਾ bathinda ਦੇ ਵਿੱਚ ਕਹੀ ਨਾਲ ਇਕੱਠੇ ਕਰੀ ਜਾਂਦੇ ਆ। ਟੈਂਕੀਆਂ ਵੀ ਤੋੜਤੀਆਂ। ਆਹ ਟੈਂਕੀ ਦਾ ਹਾਲ ਦੇਖ ਲਓ, ਟੈਂਕੀ 'ਚੋਂ ਪਾਣੀ ਥੱਲੇ ਸਾਰੀ ਟੈਂਕੀਆਂ ਤੋੜਤੀਆਂ। ਆਹ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਮੋਰੇ ਕੱਢਤੇ ਸਾਹਮਣੇ, ਸਾਰਿਆਂ ਦਾ ਬੁਰਾ ਹਾਲ ਕਰਤਾ ਮਸ਼ੀਨਾਂ ਦਾ ਵੀ। ਆਹ ਦੇਖੋ ਬਰਫ਼ ਹੀ ਬਰਫ਼। ਆਹ ਮੇਨ ਜਿਹੜੀ ਪੈਪ ਹੈ, ਸਾਰਿਆਂ ਦਾ ਸੱਤਿਆਨਾਸ਼ ਕਰਤਾ। ਆਹ ਦੇਖੋ ਜੀ, ਅੱਜ ਪਿੰਡ ਮਹਿਮਾ ਸਰਜਾ, ਜ਼ਿਲ੍ਹਾ bathinda ਦੇ ਵਿੱਚ ਕਹੀ ਨਾਲ ਇਕੱਠੇ ਕਰੀ ਜਾਂਦੇ ਆ। ਟੈਂਕੀਆਂ ਵੀ ਤੋੜਤੀਆਂ। ਆਹ ਟੈਂਕੀ ਦਾ ਹਾਲ ਦੇਖ ਲਓ, ਟੈਂਕੀ 'ਚੋਂ ਪਾਣੀ ਥੱਲੇ ਸਾਰੀ ਟੈਂਕੀਆਂ ਤੋੜਤੀਆਂ। ਆਹ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਮੋਰੇ ਕੱਢਤੇ ਸਾਹਮਣੇ, ਸਾਰਿਆਂ ਦਾ ਬੁਰਾ ਹਾਲ ਕਰਤਾ ਮਸ਼ੀਨਾਂ ਦਾ ਵੀ। ਆਹ ਦੇਖੋ ਬਰਫ਼ ਹੀ ਬਰਫ਼। ਆਹ ਮੇਨ ਜਿਹੜੀ ਪੈਪ ਹੈ, ਸਾਰਿਆਂ ਦਾ ਸੱਤਿਆਨਾਸ਼ ਕਰਤਾ।